ਦੇਖੋ, ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਆਮ ਘਰਾਂ ਦੇ ਬੱਚਿਆਂ ਨੂੰ ਸਿਰਫ ਆਮ ਆਦਮੀ ਪਾਰਟੀ ਹੀ ਇੰਨੀਆਂ ਜ਼ਿੰਮੇਵਾਰੀਆਂ ਦੇ ਸਕਦੀ ਹੈ। ਸੋ ਮੈਂ ਧੰਨਵਾਦ ਕਰਦਾ ਸਾਡੇ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਸਾਡੇ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ, ਸ਼੍ਰੀ ਮਨੀਸ਼ ਸਿਸੋਦੀਆ ਜੀ ਦਾ, ਅਮਨ ਅਰੋੜਾ ਜੀ ਦਾ ਤੇ ਮੇਰੇ ਵੱਡੇ ਭਰਾ ਕਾਰਜਕਾਰੀ ਪ੍ਰਧਾਨ ਸ਼ੈਰੀ ਕਲਸੀ ਜੀ ਦਾ। ਇਹ ਦੇਖਦੇ ਨੇ ਕਿ ਕਿਹੜੇ ਨੌਜਵਾਨ 'ਚ ਹੁਨਰ ਆ, ਉਹਨੂੰ ਇਹ ਜ਼ਿੰਮੇਵਾਰੀ ਦਿੰਦੇ ਆ। ਇਹ ਪਿਛੋਕੜ ਨਹੀਂ ਵੇਖਦੇ, ਇਹ ਨਹੀਂ ਵੇਖਦੇ ਕਿ ਇਹਦਾ ਪਰਿਵਾਰ ਸਿਆਸੀ ਰਿਹਾ ਕਿ ਨਹੀਂ ਰਿਹਾ, ਇਹ ਜ਼ਿੰਮੇਵਾਰੀਆਂ ਦਿੰਦੇ ਨੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਉਸੇ ਹੀ ਲੜੀ ਦੇ ਤਹਿਤ ਅੱਜ ਗੁਰਦਾਸਪੁਰ ਜ਼ਿਲ੍ਹੇ ਦਾ ਪਾਰਟੀ ਦਾ ਜਿਹੜਾ ਦਫ਼ਤਰ ਆ, ਉਹ ਅੱਜ ਖੋਲ੍ਹਿਆ, ਜਿਹਦੀ ਇਨੌਗਰੇਸ਼ਨ ਸਾਡੇ ਮਾਣਯੋਗ ਪੰਜਾਬ ਮਾਮਲਿਆਂ ਦੇ ਪ੍ਰਧਾਨ ਪ੍ਰਭਾਰੀ ਸ਼੍ਰੀ ਮਨੀਸ਼ ਸਿਸੋਦੀਆ ਜੀ ਖੁਦ ਆ ਕੇ ਕਰਕੇ ਗਏ ਨੇ। ਸੋ ਬੜਾ ਇੱਕ ਪਿਆਰਾ ਜਿਹੜਾ ਪ੍ਰੋਗਰਾਮ ਹੋਇਆ। ਸਾਰੇ ਵਰਕਰ, ਸਾਰੀ ਸਮੁੱਚੀ ਜ਼ਿਲ੍ਹੇ ਦੀ ਲੀਡਰਸ਼ਿਪ ਇੱਥੇ ਪਹੁੰਚੀ, ਸਾਰਿਆਂ ਨੇ ਦੇਖਿਆ ਕਿੱਥੇ ਦਫ਼ਤਰ ਖੋਲ੍ਹਿਆ। ਅਗਾਂਹ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਦਫ਼ਤਰ ਦੇ ਵਿੱਚ ਹੋਰ ਵੀ ਬਹੁਤ ਗਤੀਵਿਧੀਆਂ ਹੁੰਦੀਆਂ ਹੋਣਗੀਆਂ। ਫਿਰ ਉਸ ਤੋਂ ਬਾਅਦ ਕੈਂਡੀਡੇਟ ਸੀਗੇ ਸਾਡੇ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੇ, ਉਹਨਾਂ ਦੇ ਨਾਲ ਸਾਡੀ ਸੀਨੀਅਰ ਲੀਡਰਸ਼ਿਪ ਨੇ ਵਾਰਤਾਲਾਪ ਕੀਤੀ, ਇੰਟਰੈਕਸ਼ਨ ਕੀਤੀ, ਉਹਨਾਂ ਨੂੰ ਮੋਟੀਵੇਟ ਕੀਤਾ। ਤੇ ਅੱਜ ਗੱਲਾਂ ਬਾਤਾਂ ਤੋਂ ਇਹ ਲੱਗ ਰਿਹਾ ਵਾ ਕਿ ਸਾਰੀਆਂ 11 ਦੇ 11 ਬਲਾਕਾਂ ਦੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਤੇ ਚੇਅਰਮੈਨ ਆਮ ਆਦਮੀ ਪਾਰਟੀ ਬਣਾ ਕੇ ਜਿਹੜੀ ਇਹ ਵਿਕਾਸ ਦੀ ਜਿਹੜੀ ਰਫ਼ਤਾਰ ਆ, ਉਹਨੂੰ ਇਹ ਹੋਰ ਤੇਜ਼ ਕਰੂ।
ਚੋਣਾਂ ਦੇ ਨਤੀਜਿਆਂ ਦੇ ਨਾਲ ਨਾਲ ਜਿਹੜੀ ਜ਼ਿੰਮੇਵਾਰੀ ਆ, ਜਿੱਥੇ ਕਾਰਜਕਾਰੀ ਪ੍ਰਧਾਨ ਦੇ ਮੋਢਿਆਂ ਤੇ ਆ ਜਾਂ ਫਿਰ ਹਲਕਾ ਇੰਚਾਰਜਾਂ ਤੇ ਆ, ਉਨੀ ਹੀ ਜ਼ਿੰਮੇਵਾਰੀ ਤੁਹਾਡੇ ਤੇ ਵੀ ਆ ਤੇ ਨਜ਼ਰ ਜਿੰਨੀ ਇਹਨਾਂ ਤੇ ਨਤੀਜਿਆਂ ਨੂੰ ਲੈ ਕੇ ਪਾਰਟੀ ਦੀ, ਉਨੀ ਹੀ ਤੁਹਾਡੇ ਤੇ ਵੀ ਰਹੇਗੀ।
ਬਿਲਕੁਲ ਜੀ, ਮੈਂ ਬੜਾ ਮਾਣ ਮਹਿਸੂਸ ਕਰਦਾ ਕਿ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਆ ਤੇ ਇੱਕ ਵਾਅਦਾ ਕਰਦਾ ਕਿ ਦਿਨ ਰਾਤ ਇੱਕ ਕਰਕੇ ਕਿਸੇ ਵੀ ਪਿੰਡ 'ਚ ਜਾਣਾ ਪਵੇ, ਕਿਸੇ ਵੀ ਬਲਾਕ 'ਚ ਜਾਣਾ ਪਵੇ, ਅਗਲੇ 8-10 ਦਿਨ ਜਿੰਨੇ ਚਿਰ ਵੀ ਇਲੈਕਸ਼ਨ ਕੈਂਪੇਨਿੰਗ ਆ, ਆਪਾਂ ਸੌਵਾਂਗੇ ਨਹੀਂ, ਦਿਨ ਰਾਤ ਇੱਕ ਕਰਕੇ ਹਰ ਇੱਕ ਪਾਰਟੀ ਦਾ ਕੈਂਡੀਡੇਟ ਲਈ ਇਲੈਕਸ਼ਨ ਜਾ ਕੇ ਕੈਂਪੇਨਿੰਗ ਕਰਾਂਗੇ।
ਦੇਖੋ, ਪਹਿਲੀ ਗੱਲ ਤਾਂ ਅੱਜ ਸਿਸੋਦੀਆ ਸਾਹਿਬ ਜਿਹੜਾ ਬੜਾ ਵੱਡਾ ਪ੍ਰਮਾਤਮਾ ਦੀ ਕਿਰਪਾ ਨਾਲ ਆਮ ਆਦਮੀ ਪਾਰਟੀ ਦਾ ਦਫ਼ਤਰ ਬਣਿਆ, ਉਹਦੇ ਵਿੱਚ ਮਹਾਰਾਜ ਸਾਹਿਬ ਦਾ ਪ੍ਰਕਾਸ਼ ਆਇਆ, ਸੁਖਮਨੀ ਸਾਹਿਬ ਹੋਇਆ, ਕੀਰਤਨ ਹੋਇਆ, ਤਾਂ ਗੁਰੂ ਸਾਹਿਬ ਦਾ ਸਭ ਤੋਂ ਪਹਿਲਾਂ ਧੰਨਵਾਦ ਕਿ ਅੱਜ ਉਹ ਪਾਰਟੀ ਦੇ ਦਫ਼ਤਰ ਬਣ ਰਹੇ ਨੇ ਜਿਨ੍ਹਾਂ ਨੂੰ ਲੋਕੀ ਕਹਿੰਦੇ ਕਿ ਪੰਜਾਬ 'ਚ ਵੜਨ ਨਹੀਂ ਦੇਣਾ। ਤਾਂ ਜਿਨ੍ਹਾਂ ਦੇ ਪੁਰਾਣੇ ਦਫ਼ਤਰ ਸੀ, ਉਹਨਾਂ ਤੇ ਦੇਖ ਲਓ ਜਾ ਕੇ, ਜੰਗਾਲ ਲੱਗ ਗਿਆ ਉਹਨਾਂ ਦੇ ਕੁੰਜੀਆਂ ਨੂੰ। ਤੇ ਇੱਥੇ ਆਮ ਆਦਮੀ ਪਾਰਟੀ ਦੇ ਝੰਡਾ ਜਿਹੜਾ ਉਹ ਚੱਲਣ ਡਿਆ। ਇਹ ਕਿਰਪਾ ਸਤਿਗੁਰ ਸੱਚੇ ਪਾਤਸ਼ਾਹ ਦੀ। ਪਹਿਲਾਂ ਸਤਿਗੁਰ ਸੱਚੇ ਪਾਤਸ਼ਾਹ ਨੂੰ ਕੋਟਨ ਕੋਟਨ ਧੰਨਵਾਦ ਕਿ ਜਿਨ੍ਹਾਂ ਦੀ ਅਪਾਰ ਬਖਸ਼ਿਸ਼ ਨਾਲ ਅੱਜ ਦਫ਼ਤਰ ਖੋਲ੍ਹਿਆ। ਤਾਂ ਸਭ ਤੋਂ ਵੱਡੀ ਵਧਾਈ ਸਾਡੇ ਜ਼ਿਲ੍ਹਾ ਪ੍ਰਧਾਨ ਜੋਬਨ ਰੰਧਾਵਾ ਜੀ ਨੂੰ, ਜਿਨ੍ਹਾਂ ਨੇ ਬਹੁਤ ਵਧੀਆ ਆਫਿਸ ਜਿਹੜਾ ਬਣਾ ਕੇ ਆਮ ਆਦਮੀ ਪਾਰਟੀ ਨੂੰ ਦਿੱਤਾ, ਉਹ ਬਹੁਤ ਵੱਡੀ ਗੱਲ ਹੈ।
ਅੱਜ ਸਾਡੇ ਜਿਹੜੇ ਜ਼ਿਲ੍ਹਾ ਪ੍ਰਧਾਨ ਜੋਬਨ ਰੰਧਾਵਾ ਜੀ ਨੇ ਜ਼ਿਲ੍ਹਾ ਦਫ਼ਤਰ ਦਾ ਉਦਘਾਟਨ ਕੀਤਾ ਔਰ ਉਸੇ ਵਿੱਚ ਮਨੀਸ਼ ਸਿਸੋਦੀਆ ਜੀ ਨੇ, ਜਿਹੜੇ ਕਿ ਪੰਜਾਬ ਦੇ ਮਾਮਲਿਆਂ ਦੇ ਇੰਚਾਰਜ ਨੇ ਪਾਰਟੀ ਦੇ, ਉਹਨਾਂ ਵਿਸ਼ੇਸ਼ ਤੌਰ ਤੇ ਸ਼ਮੂਲੀਅਤ ਕੀਤੀ। ਸਾਡੇ ਪਾਰਟੀ ਦੇ ਵਰਕਿੰਗ ਪ੍ਰਧਾਨ ਔਰ ਬਟਾਲੇ ਤੋਂ ਐਮਐਲਏ ਸ਼ੈਰੀ ਕਲਸੀ ਜੀ ਨੇ ਔਰ ਜ਼ਿਲ੍ਹੇ ਦੀ ਸਮੁੱਚੀ ਲੀਡਰਸ਼ਿਪ ਨੇ ਅੱਜ ਸ਼ਮੂਲੀਅਤ ਕੀਤੀ ਆ। ਔਰ ਸਿਸੋਦੀਆ ਸਾਹਿਬ ਜਿਹੜੇ ਸਾਡੇ ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਸੀ, ਉਹਨਾਂ ਨੂੰ ਜਿਹੜੀ ਆ ਉਹਨਾਂ ਦੀ ਹੌਸਲਾ ਅਫਜ਼ਾਈ ਕਰਕੇ ਗਏ ਨੇ ਔਰ ਉਹਨਾਂ ਨੂੰ ਇਲੈਕਸ਼ਨ ਲਈ ਜਿਹੜਾ ਵਾ ਤਗੜਾ ਕਰਕੇ ਗਏ ਨੇ ਔਰ ਸਾਰੀ ਲੀਡਰਸ਼ਿਪ ਨੇ ਸਿਸੋਦੀਆ ਸਾਹਿਬ ਨੂੰ ਯਕੀਨ ਦਿਵਾਇਆ ਕਿ ਸਾਰੀ ਦੀਆਂ ਸਾਰੀਆਂ ਸੀਟਾਂ ਜਿਹੜੀਆਂ ਨੇ, ਚਾਹੇ ਉਹ ਬਲਾਕ ਸੰਮਤੀ ਹੋਵੇ ਔਰ ਚਾਹੇ ਜ਼ਿਲ੍ਹਾ ਪ੍ਰੀਸ਼ਦ ਹੋਵੇ, ਜਿੱਤ ਕੇ ਅਸੀਂ ਪਾਰਟੀ ਦੀ ਝੋਲੀ 'ਚ ਪਾਵਾਂਗੇ ਔਰ ਸਾਰੇ ਹੀ ਬਲਾਕਾਂ ਦੇ ਵਿੱਚ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਆਮ ਆਦਮੀ ਪਾਰਟੀ ਦੇ ਚੇਅਰਮੈਨ, ਵਾਈਸ ਚੇਅਰਮੈਨ ਜਿਹੜੇ ਆ ਉਹ ਬਣਨਗੇ ਔਰ ਵਿਕਾਸ ਦੀ ਜਿਹੜੀ ਗਤੀ ਆ, ਭਾਵੇਂ ਉਹ ਬਲਾਕ 'ਚ ਹੋਵੇ ਤੇ ਭਾਵੇਂ ਜ਼ਿਲ੍ਹੇ 'ਚ ਹੋਵੇ, ਵਿਕਾਸ ਦੀ ਗਤੀ ਹੋਰ ਤੇਜ਼ ਹੋ ਜਾਵੇ। ਧੰਨਵਾਦ।